ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਆਪਾਂ ਕਰਾਂਗੇ ਪੰਜਾਬ ਦੀ ਰਾਜਨੀਤਿਕ ਦਸ਼ਾ, Political Condition of the Punjab, part second ਕਰਾਂਗੇ। ਕੱਲ੍ਹ ਆਪਾਂ ਪਾਰਟ 1 ਕਰਿਆ ਸੀਗਾ ਜੀ, ਜੋ ਆਪਣੀਆਂ ਸਿੱਖ ਮਿਸਲਾਂ ਜਿਹੜੀਆਂ ਸੀਗੀਆਂ ਹਾਫ ਰਹਿ ਗਈਆਂ ਸੀਗੀਆਂ, ਉਹਦੇ ਬਾਰੇ ਅੱਜ ਆਪਾਂ ਪੜ੍ਹਾਂਗੇ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਸਟਾਰਟ ਕਰਦੇ ਹਾਂ। ਪਹਿਲਾਂ ਸ਼ੁਕਰਚੱਕੀਆ ਮਿਸਲ। ਸਿੱਖ ਮਿਸਲਾਂ ਨਾਲ ਆਪਣਾ ਜਿਹੜਾ ਟਾਈਮ ਜਿਹੜਾ ਕਰਾਂਗੇ ਸ਼ੁਕਰਚੱਕੀਆ ਮਿਸਲ। ਸ਼ੁਕਰਚੱਕੀਆ ਮਿਸਲ ਦਾ ਜਿਹੜਾ ਸੰਸਥਾਪਕ ਸੀਗਾ, ਰਣਜੀਤ ਸਿੰਘ ਦਾ ਦਾਦਾ ਸੀਗਾ ਚੜ੍ਹਤ ਸਿੰਘ। ਰਣਜੀਤ ਸਿੰਘ ਦਾ ਜਿਹੜਾ ਦਾਦਾ ਸੀਗਾ, ਉਹ ਚੜ੍ਹਤ ਸਿੰਘ ਸੀਗੇ। ਉਸਨੇ ਗੁੱਜਰਵਾਲਾ, ਐਬਟਾਬਾਦ, ਸਿਆਲਕੋਟ ਦੇ ਇਲਾਕਿਆਂ ਉੱਤੇ ਆਪਣਾ ਕਬਜ਼ਾ ਕਰ ਲਿਆ ਸੀ ਅਤੇ 1770 ਈਸਵੀ ਵਿੱਚ ਚੜ੍ਹਤ ਸਿੰਘ ਦੀ ਜਦੋਂ ਮੌਤ ਹੋ ਗਈ ਸੀ, ਉਸ ਤੋਂ ਬਾਅਦ ਸ਼ੁਕਰਚੱਕੀਆ ਮਿਸਲ ਦਾ ਜਿਹੜਾ ਉੱਤਰਾਧਿਕਾਰੀ ਕੌਣ ਬਣਿਆ ਸੀਗਾ? ਮਹਾਂ ਸਿੰਘ ਬਣਿਆ ਸੀਗਾ। ਉਹ ਵੀ ਇੱਕ ਮਹਾਨ ਸਰਦਾਰ ਦੇ ਉਹਦੇ ਵਿੱਚ ਵੀ ਗੁਣ ਮੌਜੂਦ ਸਨ। ਉਸਨੇ ਵੀ ਰਸੂਲ ਨਗਰ ਅਤੇ ਅਲੀਪੁਰ ਦੇ ਇਲਾਕਿਆਂ ਨੂੰ ਜਿੱਤ ਕੇ ਆਪਣੇ ਰਾਜ ਦਾ ਉਹਨੇ ਕੀ ਵਿਸਥਾਰ ਕੀਤਾ ਸੀਗਾ। ਮਹਾਂ ਸਿੰਘ ਨੇ ਵੀ ਅਲੀਪੁਰ ਅਤੇ ਰਸੂਲ ਨਗਰ ਨੂੰ ਜਿੱਤ ਕੇ ਆਪਣੇ ਰਾਜ ਦਾ ਵਿਸਥਾਰ ਕੀਤਾ ਸੀਗਾ ਅਤੇ 1792 ਵਿੱਚ ਜਦੋਂ ਮਹਾਂ ਸਿੰਘ ਦੀ ਮੌਤ ਹੋ ਗਈ ਸੀਗੀ, 1792 ਈਸਵੀ ਵਿੱਚ ਜਦੋਂ ਮਹਾਂ ਸਿੰਘ ਦੀ ਮੌਤ ਹੋ ਗਈ ਸੀ, ਉਸ ਤੋਂ ਪਿੱਛੋਂ ਉਸਦਾ ਜਿਹੜਾ ਉੱਤਰਾਧਿਕਾਰੀ ਬਣਿਆ ਸੀ, ਉਹ ਰਣਜੀਤ ਸਿੰਘ, ਉਸਦਾ ਪੁੱਤਰ ਉੱਤਰਾਧਿਕਾਰੀ ਬਣਿਆ ਸੀ, ਕਿਉਂਕਿ ਉਸ ਸਮੇਂ ਰਣਜੀਤ ਸਿੰਘ ਦੀ ਉਮਰ ਕਿੰਨੇ ਸਾਲਾਂ ਦੀ ਸੀਗੀ? ਕੇਵਲ 12 ਸਾਲਾਂ ਦੀ ਉਮਰ ਸੀਗੀ। ਅਤੇ ਸ਼ਾਸਨ ਪ੍ਰਬੰਧ ਦਾ ਮੁੱਖ ਤੌਰ 'ਤੇ ਰਣਜੀਤ ਸਿੰਘ ਦੀ ਸ਼ਾਸਨ ਪ੍ਰਬੰਧ ਦੀ ਵਾਗਡੋਰ ਸੀਗੀ ਜਿਹੜੀ ਮਾਂ ਰਾਜ ਕੌਰ ਅਤੇ ਦੀਵਾਨ ਲਖਪਤ ਰਾਏ ਅਤੇ ਸੱਸ ਸਦਾ ਕੌਰ ਦੇ ਹੱਥਾਂ ਵਿੱਚ ਰਿਹਾ ਸੀਗਾ ਇਹ ਸ਼ਾਸਨ ਪ੍ਰਬੰਧ ਉਸ ਟਾਈਮ। ਅਤੇ ਨੌਜਵਾਨ ਹੋਣ 'ਤੇ ਹੀ ਰਣਜੀਤ ਸਿੰਘ ਨੇ 1797 ਈਸਵੀ ਵਿੱਚ ਸੁਤੰਤਰ ਤੌਰ 'ਤੇ ਸ਼ਾਸਨ ਦੀ ਜਿਹੜੀ ਵਾਗਡੋਰ ਸੀ ਆਪਣੇ ਹੱਥਾਂ ਵਿੱਚ ਲੈ ਲਈ ਸੀਗੀ ਅਤੇ ਉਹ ਵੀ ਇੱਕ ਬਹਾਦਰ ਅਤੇ ਯੋਗ ਸ਼ਾਸਕ ਸਿੱਧ ਹੋਇਆ। ਨੈਕਸਟ ਆਪਣਾ ਹੈਗਾ ਜੀ ਰਾਮਗੜ੍ਹੀਆ। ਹਾਂਜੀ, ਰਾਮਗੜ੍ਹੀਆ ਮਿਸਲ ਆਪਣੀ ਨੈਕਸਟ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਬਹੁਤ ਹੀ ਉਤਸ਼ਾਹ ਅਤੇ ਬਹਾਦਰ ਯੋਧਾ ਸੀ ਉਹ ਵੀ। ਉਸਨੇ ਵੀ ਆਪਣੇ ਰਾਜ ਦਾ ਵਿਸਥਾਰ ਗੁਰਦਾਸਪੁਰ, ਕਲਾਨੌਰ, ਬਟਾਲਾ, ਕਾਦੀਆਂ ਉੱਤੇ ਆਪਣਾ ਸੀਗਾ, ਉਸਦਾ ਰਾਜ ਸੀਗਾ ਜਿਹੜਾ। ਅਤੇ ਉਹਨੇ ਆਪਣੀ ਬਹਾਦਰੀ ਅਤੇ ਨਿਡਰਤਾ ਦੇ ਕਾਰਨ ਸਿੱਖਾਂ ਦੇ ਵਿੱਚ ਵੀ ਉਹ ਕਾਫੀ ਹਰਮਨ ਪਿਆਰਾ ਸੀ। ਇੱਕ ਵਾਰ ਉਸਨੇ ਦਿੱਲੀ ਵਿੱਚ ਕਾਫੀ ਲੁੱਟਮਾਰ ਵੀ ਕੀਤੀ ਸੀਗੀ ਅਤੇ ਰਣਜੀਤ ਸਿੰਘ ਦੇ ਚੰਗੇ ਭਾਗਾਂ ਵਿੱਚ ਜਦੋਂ ਰਣਜੀਤ ਸਿੰਘ ਦੀ ਸ਼ਕਤੀ ਦਾ ਉਭਾਰ ਹੋਣਾ ਸੀ, ਤਾਂ ਉਸ ਸਮੇਂ ਜੱਸਾ ਸਿੰਘ ਰਾਮਗੜ੍ਹੀਆ ਜਿਹੜਾ ਸੀਗਾ ਕਾਫੀ ਬੁੱਢਾ ਹੋ ਚੁੱਕਿਆ ਸੀਗਾ। ਉਹ ਰਣਜੀਤ ਸਿੰਘ ਦੇ ਰਾਹ ਵਿੱਚ ਰੋੜਾ ਨਹੀਂ ਬਣ ਸਕਦਾ ਸੀਗਾ। ਨੈਕਸਟ ਆਪਣਾ ਹੈਗਾ ਫੈਜ਼ਲਪੁਰੀਆ ਮਿਸਲ। ਫੈਜ਼ਲਪੁਰੀਆ ਮਿਸਲ ਦਾ ਜਿਹੜਾ ਮੁਖੀ ਸੀਗਾ ਨਵਾਬ ਕਪੂਰ ਸਿੰਘ ਸੀਗਾ ਜੀ। ਉਹ ਨਿਰਸੰਦੇਹ ਸਿੱਖਾਂ ਦਾ ਇੱਕ ਮਹਾਨ ਨੇਤਾ ਸੀ ਅਤੇ ਜਿਸਨੇ ਸਿੱਖਾਂ ਦੀ ਸਭ ਤੋਂ ਸੰਘਰਸ਼ਮਈ ਸਮੇਂ ਵਿੱਚ ਉਹਨਾਂ ਦੀ ਯੋਗ ਅਗਵਾਈ ਕੀਤੀ ਸੀਗੀ ਅਤੇ ਉਹਨੇ 1734 ਈਸਵੀ ਵਿੱਚ ਬੁੱਢਾ ਦਲ ਅਤੇ ਤੁਰਨਾ ਦਲ ਦੇ ਵਿੱਚ ਸੰਗਠਿਤ ਕੀਤਾ ਸੀਗਾ। ਦੋ ਦਲਾਂ ਵਿੱਚ ਕੀ ਹੋ ਗਿਆ ਸੀ? ਸੰਗਠਿਤ ਹੋ ਗਿਆ ਸੀ। 1734 ਵਿੱਚ ਸਿੱਖਾਂ ਨੂੰ ਦੋ ਦਲਾਂ ਵਿੱਚ ਵੰਡਿਆ ਗਿਆ ਸੀਗਾ, ਬੁੱਢਾ ਦਲ ਅਤੇ ਤੁਰਨਾ ਦਲ। ਬਹੁਤ ਹੀ ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਆਪਣਾ MCQ ਦਾ। 1734 ਵਿੱਚ, ਸੌਰੀ, 1734 ਈਸਵੀ ਵਿੱਚ ਸਿੱਖਾਂ ਦੇ ਦੋ ਦਲਾਂ ਵਿੱਚ ਵੰਡਿਆ ਗਿਆ ਸੀ, ਇੱਕ ਬੁੱਢਾ ਦਲ ਅਤੇ ਇੱਕ ਤੁਰਨਾ ਦਲ। ਦੋਹਾਂ ਦਲਾਂ ਦੇ ਸਾਂਝੇ ਤੌਰ 'ਤੇ ਕੀ ਕਿਹਾ ਜਾਂਦਾ ਸੀਗਾ? ਦਲ ਖਾਲਸਾ ਕਿਹਾ ਜਾਂਦਾ ਸੀਗਾ। ਦੋਹਾਂ ਦਲਾਂ ਨੂੰ ਸਾਂਝੇ ਤੌਰ 'ਤੇ ਦਲ ਖਾਲਸਾ ਦਾ ਨਾਂ ਦਿੱਤਾ ਗਿਆ ਸੀਗਾ। ਉਸਨੇ ਜ਼ਕਰੀਆ ਖਾਂ, ਯਾਹੀਆ ਖਾਂ ਦੇ ਜ਼ੁਲਮਾਂ ਦਾ ਜਿਹੜਾ ਕੀ ਕੀਤਾ ਸੀਗਾ, ਡਟ ਕੇ ਮੁਕਾਬਲਾ ਕੀਤਾ ਸੀ ਅਤੇ 1753 ਈਸਵੀ ਵਿੱਚ ਨਵਾਬ ਕਪੂਰ ਸਿੰਘ ਦੀ ਕੀ ਹੋ ਗਈ ਸੀ? ਮੌਤ ਹੋ ਗਈ ਸੀ। ਉਹਨਾਂ ਦਾ ਫਿਰ ਭਤੀਜਾ ਜਿਹੜਾ ਸੀਗਾ ਖੁਸ਼ਹਾਲ ਸਿੰਘ, ਉਹਨਾਂ ਦਾ ਉੱਤਰਾਧਿਕਾਰੀ ਬਣਿਆ ਸੀਗਾ। ਉਹ ਵੀ ਬਹਾਦਰ ਅਤੇ ਯੋਗ ਸਰਦਾਰ ਸੀ। ਉਸਨੇ ਜਲੰਧਰ ਅਤੇ ਨੂਰਪੁਰ, ਬਹਿਰਾਮਪੁਰ ਪੱਟੀ ਆਦਿ ਪ੍ਰਦੇਸ਼ਾਂ ਨੂੰ ਜਿੱਤ ਕੇ ਫੈਜ਼ਪੁਰੀਆ ਮਿਸਲ ਦਾ ਕੀ ਕਾਫੀ ਵਿਸਥਾਰ ਕਰ ਲਿਆ ਸੀਗਾ। 1795 ਈਸਵੀ ਵਿੱਚ ਵੀ ਕੀ ਹੋਇਆ ਸੀਗਾ? ਇਸ ਯੋਗ ਨੇਤਾ ਦੀ ਕੀ ਹੋ ਗਈ ਸੀ? ਮੌਤ ਹੋ ਗਈ ਸੀ। ਉਸ ਤੋਂ ਪਿੱਛੋਂ ਉਸਦਾ ਪੁੱਤਰ ਜਿਹੜਾ ਬੁੱਧ ਸਿੰਘ ਰਾਮਗੜ੍ਹੀਆ, ਜਿਹੜਾ ਕੀ ਸੀ, ਮਿਸਲ ਦਾ ਨੇਤਾ ਬਣਿਆ ਅਤੇ ਇਹ ਰਣਜੀਤ ਸਿੰਘ ਦੀ ਖੁਸ਼ਕਿਸਮਤੀ ਸੀ ਕਿ ਬੁੱਧ ਸਿੰਘ ਜਿਹੜਾ ਕੀ ਸੀਗਾ, ਇੱਕ ਯੋਗ ਸ਼ਾਸਕ ਸਿੱਧ ਨਾ ਹੋ ਸਕਿਆ। ਨੈਕਸਟ ਆਪਣਾ ਡੱਲੇਵਾਲੀਆ ਮਿਸਲ। ਡੱਲੇਵਾਲੀਆ ਮਿਸਲ ਦਾ ਮੁਖੀ ਕੌਣ ਸੀਗਾ? ਗੁਲਾਬ ਸਿੰਘ ਸੀਗਾ। ਇਹ ਮਿਸਲ ਫਿਲੌਰ, ਰਾਹੋਂ, ਨਕੋਦਰ ਦੇ ਇਲਾਕੇ, ਇਹ ਮਿਸਲ ਦੇ ਵਿੱਚ ਰਾਹੋਂ, ਫਿਲੌਰ, ਨਕੋਦਰ ਦੇ ਇਲਾਕੇ ਜਿਹੜੇ ਸ਼ਾਮਲ ਸਨ ਅਤੇ ਤਾਰਾ ਸਿੰਘ ਘੇਬਾ ਇਸ ਮਿਸਲ ਦਾ ਕੀ ਸੀ? ਸਭ ਤੋਂ ਪ੍ਰਸਿੱਧ ਸਰਦਾਰ ਸੀਗਾ। ਉਹਨੇ ਆਪਣੀ ਸ਼ਕਤੀ, ਸੈਨਿਕ ਸ਼ਕਤੀ ਨੂੰ ਮਜ਼ਬੂਤ ਕਾਫੀ ਕਰ ਲਿਆ ਸੀ। ਉਸਨੇ ਆਪਣੇ ਅਧੀਨ ਜਿਹੜੇ ਇਲਾਕੇ ਆਉਂਦੇ ਸੀਗੇ, ਉਹਨਾਂ ਨੂੰ ਵੀ ਕਾਫੀ ਵਿਸਥਾਰ ਕਰ ਲਿਆ ਸੀਗਾ ਅਤੇ ਰਣਜੀਤ ਸਿੰਘ ਨੂੰ ਉਹ ਰਣਜੀਤ ਸਿੰਘ ਦੀ ਸ਼ਕਤੀ ਨੂੰ ਵੰਗਾਰ ਸਕਦਾ ਸੀ, ਪਰ ਮਹਾਰਾਜੇ ਨਾਲ ਉਸਨੇ ਕੀ ਕਰ ਲਈ ਸੀ? ਮਿੱਤਰਤਾ ਕਾਇਮ ਕਰ ਲਈ ਸੀ Maharaja Ranjit Singh ਦੇ ਨਾਲ। ਨੈਕਸਟ ਆਪਣੀ ਫੂਲਕੀਆ ਮਿਸਲ। ਫੂਲਕੀਆ ਮਿਸਲ ਸਿੱਖਾਂ ਦੀਆਂ ਮਹੱਤਵਪੂਰਨ ਮਿਸਲਾਂ ਵਿੱਚੋਂ ਇੱਕ ਮਿਸਲ ਸੀਗੀ। ਇਹ ਮਿਸਲ ਸੀ ਪਟਿਆਲਾ, ਨਾਭਾ, ਜੀਂਦ ਦੇ ਤਿੰਨ ਰਾਜਾਂ ਵਿੱਚ ਵੰਡੀ ਹੋਈ ਸੀਗੀ ਅਤੇ ਰਣਜੀਤ ਸਿੰਘ ਦੀ ਸ਼ਕਤੀ ਦੇ ਉੱਭਰਨ ਸਮੇਂ ਪਟਿਆਲਾ ਵਿੱਚ ਸਾਹਿਬ ਸਿੰਘ ਸੀਗਾ, ਨਾਭਾ ਵਿੱਚ ਅਮੇਰ ਸਿੰਘ, ਜੀਂਦ ਵਿੱਚ ਭਾਗ ਸਿੰਘ ਸ਼ਾਸਨ ਕਰ ਰਹੇ ਸੀ। ਇਹਨਾਂ ਤਿੰਨੇ ਸਰਦਾਰਾਂ ਨੇ ਸ਼ਾਸਨ ਚਲਾਉਣ ਦੇ ਇੰਨੇ ਯੋਗ ਨਹੀਂ ਸੀਗੇ ਅਤੇ ਆਪਸ ਵਿੱਚ ਲੜਦੇ ਝਗੜਦੇ ਰਹਿੰਦੇ ਸੀਗੇ ਅਤੇ ਇਸ ਕਰਕੇ ਉਹ ਬਹੁਤ ਜ਼ਿਆਦਾ ਕਮਜ਼ੋਰ ਸਨ। ਨੈਕਸਟ ਆਪਣਾ ਹੋਰ ਮਿਸਲਾਂ ਕਿਹੜੀਆਂ ਕਿਹੜੀਆਂ ਸੀ? ਇਸ ਤੋਂ ਇਹ ਉੱਪਰ ਲਿਖੀਆਂ ਮਿਸਲਾਂ ਤੋਂ ਇਲਾਵਾ ਜਿਹੜੀਆਂ ਪੰਜਾਬ ਵਿੱਚ ਕੁਝ ਹੋਰ ਮਿਸਲਾਂ ਵੀ ਸੀਗੀਆਂ।
ਇਸ ਤੋਂ ਇਲਾਵਾ ਹੋਰ ਮਿਸਲਾਂ ਵੀ ਸੀਗੀਆਂ। ਉੱਪਰ ਲਿਖੀਆਂ ਮਿਸਲਾਂ ਤੋਂ ਇਲਾਵਾ ਉਸ ਸਮੇਂ ਪੰਜਾਬ ਵਿੱਚ ਹੋਰ ਕਈ ਮਿਸਲਾਂ ਸਨ, ਜਿਵੇਂ ਕਰੋੜਾ ਸਿੰਘ ਮਿਸਲੀਆ, ਨਕਈ, ਸ਼ਹੀਦ ਨਾਮ ਦੀਆਂ ਮਿਸਲਾਂ ਵੀ ਸਥਾਪਿਤ ਕੀਤੀਆਂ ਗਈਆਂ ਸਨ। ਰਣਜੀਤ ਸਿੰਘ ਦੀ ਸ਼ਕਤੀ ਦੇ ਉਭਾਰ ਸਮੇਂ ਇਹ ਮਿਸਲਾਂ ਕੀ ਹੋ ਚੁੱਕੀਆਂ ਸੀ? ਬਹੁਤ ਹੀ ਕਮਜ਼ੋਰ ਹੋ ਚੁੱਕੀਆਂ ਸਨ। ਇਸ ਲਈ ਪੰਜਾਬ ਦੀ ਹਕੂਮਤ ਵਿੱਚ ਉਹਨਾਂ ਦਾ ਕੋਈ ਵਿਸ਼ੇਸ਼ ਮਹੱਤਵ ਨਹੀਂ ਰਹਿ ਗਿਆ ਸੀਗਾ। ਇਹ ਸੀ ਆਪਣਾ ਅੱਜ ਦਾ ਟੋਪਿਕ ਸਿੱਖ ਮਿਸਲਾਂ ਨਾਲ ਸੰਬੰਧਿਤ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਨੈਕਸਟ ਟੋਪਿਕ ਲੈ ਕੇ ਆਪਾਂ ਫਿਰ ਆਵਾਂਗੇ Maharaja Ranjit Singh ਦੀਆਂ ਜਿੱਤਾਂ ਬਾਰੇ ਜਾਂ ਉਸ ਸਮੇਂ ਜਿਹੜਾ ਮੁਸਲਿਮ ਰਾਜ ਕਿਵੇਂ ਸੀਗਾ ਪਹਾੜ।
ਹਾਂਜੀ, ਉਹਨਾਂ ਬਾਰੇ ਕਰਾਂਗੇ। ਇਹ ਸੀ ਆਪਣਾ ਅੱਜ ਦਾ ਟੌਪਿਕ। ਠੀਕ ਹੈ ਸਟੂਡੈਂਟ, ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.